ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਅੱਜ ਆਪਾਂ ਇਹ ਖੂਹ ਤੇ ਆਪਾਂ ਲਾਇਆ, ਅੰਬ ਦਾ ਬੂਟਾ ਲਾਇਆ ਹੋਇਆ ਸੀ ਬਾਈ। ਆਹ ਦੇਖੋ, ਆਪਾਂ ਉਹਨੂੰ ਪਾਣੀ ਪਾਉਣ ਆਉਣੇ ਆ। ਇਹ ਆਪਾਂ ਨੂੰ ਕੈਪਟਨ ਸਾਹਿਬ ਨੇ ਦਿੱਤਾ ਸੀ। ਕੈਪਟਨ ਸਾਹਿਬ ਨੂੰ ਬੂਟੇ ਲਾਉਣ ਦਾ ਬਹੁਤ ਸ਼ੌਂਕ ਆ। ਉਹ ਆਪਾਂ ਨੂੰ ਬੂਟੇ ਦਿੰਦੇ ਰਹਿੰਦੇ ਨੇ, ਆਪਾਂ ਲਾਉਣੇ ਰਹਿੰਦੇ ਆਂਗੇ। ਇਹ ਅੰਬ ਦਾ ਬੂਟਾ ਆਪਾਂ, ਉਹਨਾਂ ਨੇ ਇੱਕ ਆਪਾਂ ਨੂੰ ਕਵਿਤਾ ਸੁਣਾਈ ਸੀ, ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆਂ। ਖੂਹ ਤੇ ਜੋ ਅੰਬ ਦਾ ਬੂਟਾ ਬਾਪੂ ਆਪਣੇ ਹੱਥੀਂ ਲਾਇਆ, ਲੱਗਾ ਮੈਨੂੰ ਬਾਪੂ ਵਰਗਾ, ਮੈਂ ਘੁੱਟ ਕੇ ਜੱਫਾ ਪਾਇਆ। ਜਿਹਨੇ ਬਾਪੂ ਦਾ ਬੜਾ ਸਾਥ ਨਿਭਾਇਆ, ਜਦ ਰੁੱਤਾਂ ਤੱਤੀਆਂ ਸੀ, ਕਿੰਨੀਆਂ ਦੁਪਹਿਰਾਂ ਬਾਪੂ ਨੇ ਇੱਥੇ ਕੱਟੀਆਂ ਸੀ। ਬਾਈ, ਇਹ ਆਪਾਂ ਅੰਬ ਦਾ ਬੂਟਾ ਲਾਇਆ ਗਾ ਵੀ ਸ਼ਾਇਦ ਆਉਣ ਵਾਲੀਆਂ ਪੀੜ੍ਹੀਆਂ ਸ਼ਾਇਦ ਆਪਾਂ ਨੂੰ ਵੀ ਯਾਦ ਰੱਖਣ, ਵੀ ਅਸੀਂ ਜਿਵੇਂ ਆਪਦੇ ਬਜੁਰਗਾਂ ਨੂੰ ਯਾਦ ਕਰਦੇ ਹਾਂ ਵੀ ਉਹਨਾਂ ਨੇ ਮਿਹਨਤਾਂ ਕਰੀਆਂ, ਅੱਜ ਸਾਨੂੰ ਆਹ ਵਿਰਾਸਤਾਂ ਬਖਸ਼ੀਆਂ ਨੇ। ਆਹ ਖੂਹ ਲਾਇਆ ਹੋਇਆ ਬਾਈ, ਪਹਿਲੀਆਂ 'ਚ ਖੂਹ ਉਹਨਾਂ ਦੇ ਲਾਏ ਹੁੰਦੇ ਸੀ ਜਿਹੜੇ ਗਿੱਲ ਵਾਲੇ ਹੁੰਦੇ ਸੀਗੇ ਜਾਂ ਮਾੜੇ ਮੋਟੇ ਸਹਾਇਕ ਦੇ ਸੀਗੇ। ਇਹ ਸਾਡੇ ਬਜੁਰਗਾਂ ਨੇ, ਚਾਰ ਭਾਈਆਂ ਨੇ ਇਕੱਠਿਆਂ ਹੋ ਕੇ ਬੜੀ ਮਿਹਨਤ ਨਾਲ ਲਾਇਆ ਸੀ। ਤੇ ਅੱਗੇ ਜਿਹੜੀਆਂ ਫਸਲਾਂ ਸੀ, ਪਾਣੀ ਦੇ ਸਾਧਨ ਖੂਹਾਂ ਨਾਲ ਹੀ ਸੀਗੇ। ਜਿਹੜੇ ਖੂਹ ਸੀਗੇ ਜਿਨ੍ਹਾਂ ਦੇ ਹੁੰਦੇ, ਉਹਨਾਂ ਦੇ ਫਸਲ ਹੋ ਜਾਂਦੀ ਬਈ। ਕਿਸੇ ਟਾਈਮ ਤਾਂ ਸੋਕਾ ਪੈਂਦਾ ਸੀਗਾ ਤਾਂ ਖੂਹ ਨਾਲ ਪਾਣੀ ਲਾ ਲੈਂਦੇ, ਕਿਸੇ ਟਾਈਮ ਜਦੋਂ ਮੀਂਹ ਵੱਧ ਪੈ ਜਾਂਦੇ ਤਾਂ ਮੀਂਹ ਨਾਲ ਫਸਲ ਮਰ ਜਾਂਦੀ, ਤਾਂ ਉੱਚੇ ਵਾਹਣਾਂ ਦਾ ਪਾਣੀ ਨੀਵੇਂ ਪਾਸੇ ਚਲਿਆ ਜਾਂਦਾ ਆਟੋਮੈਟਿਕ, ਤਾਂ ਵੀ ਫਸਲ ਹੋ ਜਾਂਦੀ ਸੀ। ਇਹ ਵਾਹਣ ਉੱਚੇ ਸੀਗੇ। ਇਹੀ ਚੀਜ਼ਾਂ ਨੇ ਵੀ ਬਜੁਰਗਾਂ ਨੇ ਬਹੁਤ ਸੋਚ ਸਮਝ ਕੇ ਖੂਹ ਜਿੱਥੇ ਲੋੜ ਸੀ ਉੱਥੇ ਲਾਏ ਵੀ ਉੱਚੇ ਥਾਂ ਲਾਓ, ਵੀ ਐਂ ਕਰਕੇ ਐਂ ਆਪਣੇ ਉੱਥੇ ਫਸਲ ਹੋਊਗੀ। ਤੇ ਆਪਾਂ ਆਪਣੀ ਬਜੁਰਗਾਂ ਦੀ ਯਾਦ ਲਈ ਅੱਜ ਇਹ ਵੀਡੀਓ ਬਣਾਈ ਆ ਵੀ ਸਾਡੇ ਬਜੁਰਗਾਂ ਨੇ ਸਾਡੇ ਲਈ ਕੀ ਕੀਤਾ, ਤੇ ਆਪਾਂ ਅੰਬ ਦਾ ਬੂਟਾ ਲਾ ਕੇ ਗਏ ਉਹਨਾਂ ਦੀ ਯਾਦ 'ਚ, ਵੀ ਉਹਨਾਂ ਦੀ ਯਾਦ ਆਇਆ ਕਰੂ ਆਪਾਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਸ਼ਾਇਦ ਸਾਨੂੰ ਵੀ ਯਾਦ ਰੱਖਣ। ਤੇ ਵੀ ਇਹ ਚੀਜ਼ਾਂ ਨੇ, ਵੱਧ ਤੋਂ ਵੱਧ ਰੁੱਖ ਲਾਓ, ਆਪਦੇ ਜਵਾਕਾਂ ਨੂੰ ਬਈ ਕਿਸਾਨੀ ਨਾਲ ਜੋੜ ਕੇ ਰੱਖੋ, ਉਹਨਾਂ ਨੂੰ ਗਿਆਨ ਦਿਓ। ਤੇ ਇਹੀ ਚੀਜ਼ਾਂ ਨੇ ਵੀ ਜਿਹੜੀਆਂ ਕਿ ਸਮੇਂ ਸਿਰ ਜਦੋਂ ਜਿਉਂ-ਜਿਉਂ ਆਪਣੀ ਉਮਰ ਵੱਧਦੀ ਰਹਿੰਦੀ ਆ ਬਾਈ, ਇਹ ਚੀਜ਼ਾਂ ਆਪਾਂ ਨੂੰ ਬਾਅਦ ਚੋਂ ਪਤਾ ਲੱਗਦੀਆਂ ਨੇ ਵੀ ਇਹ ਚੀਜ਼ਾਂ ਆਪਾਂ ਕੀ ਕਰੀਆਂ ਨੇ। ਹੁਣ ਇਹ ਜਿਹੜੇ ਬਜੁਰਗ ਨੇ, ਜਦੋਂ ਅਸੀਂ ਪਿੰਡ ਦੇ ਬਰੋਟੇ ਜਾਂ ਸੱਥ ਥੱਲੇ ਜਾ ਕੇ ਬੈਠਦੇ ਆਂ, ਪਹਿਲਾਂ ਦੱਸਦੇ ਹੁੰਦੇ ਵੀ ਤੁਹਾਡੇ ਬਜੁਰਗਾਂ ਨੇ ਗੜੇ ਬੰਨ੍ਹੇ ਸੀਗੇ। ਆਪਾਂ ਪੁੱਛਣ ਲੱਗ ਜਾਂਦੇ ਵੀ ਕਿਵੇਂ, ਜਦੋਂ ਹੋਰ ਵੀ ਬੈਠੇ ਹੁੰਦੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਜਿਨ੍ਹਾਂ 'ਚ ਇੱਕ ਭਾਈ ਇਹਨਾਂ ਦਾ ਇੱਥੇ ਖੇਤ ਹੀ ਰਹਿੰਦਾ ਹੁੰਦਾ ਸੀ ਖੂਹ ਤੇ ਬਾਈ, ਤੇ ਰਹਿੰਦਾ ਸੀ। ਇੱਕ ਸਾਲ ਗੜੇ ਬਹੁਤ ਜ਼ਿਆਦੇ ਪਏ ਉਹ ਸਾਲ, ਜੇ ਉਹ ਸਾਲ ਉਹ ਠੰਡ ਦਾ ਟਾਈਮ ਸੀ, ਕਹਿੰਦੇ ਖੇਤ ਸੀਗਾ, ਕਹਿੰਦੇ ਉਹ ਮਰ ਗਿਆ ਹੋਊਗਾ ਵੀ ਇੰਨੇ ਜ਼ਿਆਦੇ ਗੜੇ ਹੋਏ। ਜਦੋਂ ਪਿੰਡ 'ਚ ਗੱਲ ਹੋਈ ਵੀ ਉਹ ਤਾਂ ਉੱਥੇ ਇਕੱਲਾ ਖੇਤ ਹੀ ਰਹਿ ਗਿਆ। ਤੇ ਜਦੋਂ ਉਹਨੂੰ ਦੇਖਣ ਵਾਲੇ ਆਏ ਤਾਂ ਪਿੰਡ ਦੇ ਹੋਰ ਬਹੁਤ ਲੋਕ ਆਏ। ਤੇ ਉਹ ਇੱਥੇ ਜਿਵੇਂ ਆਪਾਂ ਕਹਿੰਦੇ ਜਿਹੜਾ ਖੇਤ ਰਹਿੰਦਾ ਹੁੰਦਾ, ਸਾਧ ਹੀ ਹੁੰਦਾ ਬੰਦਾ, ਭਗਤ ਹੀ ਹੁੰਦਾ, ਤੇ ਉਹ ਸਾਧਨਾ ਵੀ ਕਰਦਾ ਸੀਗਾ। ਜਦੋਂ ਉਹਨੂੰ ਦੇਖਣ ਆਏ, ਕਹਿੰਦੇ ਜਿੱਥੇ ਉਹ ਪਿਆ ਸੀਗਾ ਓਨੀ ਥਾਂ ਗੜੇ ਦਾ ਕੀ ਕਹਿੰਦੇ ਥਾਂ ਹੀ ਸੁੱਕੀ ਪਈ ਸੀਗੀ। ਤੇ ਉਦੋਂ ਉਹਨੇ ਬਚਨ ਕਰਿਆ ਸੀ ਵੀ ਪਿੰਡ ਦੇ ਵਿੱਚ ਪਾਣੀ ਨਾਲ ਤੁਹਾਡੇ ਜਾਂ ਗੜੇਮਾਰੀ ਨਹੀਂ ਹੋਣੀ, ਤੁਸੀਂ ਕਾਸਤੀ ਮਨਾਇਆ ਕਰੋ। ਉਹ ਟਾਈਮ ਕਾਸਤੀ ਮਨਾਉਣ ਲੱਗ ਗਏ ਸੀ ਪਿੰਡ ਦੇ ਲੋਕ, ਵੀ ਕੋਈ ਬੱਸਾ ਰੇਹੜਾ ਜਾਨਵਰ ਨੂੰ ਜੋੜਦੇ ਨਹੀਂ ਸੀਗੇ। ਤੇ ਉਦੋਂ ਇਹ ਗੱਲਾਂ ਸੱਥ 'ਚ ਕਰਦੇ ਆਪਾਂ ਨੂੰ ਖੁਸ਼ੀ ਹੁੰਦੀ ਵੀ ਸਾਡੇ ਬਜ਼ੁਰਗਾਂ ਨੇ ਇਹ ਕੰਮ ਕੀਤਾ। ਫਿਰ ਇੱਕ ਸਾਡੇ ਬਜ਼ੁਰਗਾਂ ਦੀ ਖਾਸੀਅਤ ਸੀਗੀ, ਸਾਡੇ ਫਸਲ ਬਹੁਤ ਸੋਹਣੀ ਹੁੰਦੀ ਸੀ, ਖੂਹ ਲੱਗਿਆ ਹੋਇਆ ਸੀ, ਇੱਕ ਮਿਹਨਤ ਕਰਦੇ ਸੀਗੇ ਬਈ। ਮਿਹਨਤ ਕਰਨ ਤੋਂ ਬਾਅਦ ਲੋਕਾਂ ਦੇ ਕਈਆਂ ਦੇ ਫਸਲ ਨਹੀਂ ਵੀ ਹੁੰਦੀ ਹੁੰਦੀ ਸੀਗੀ, ਤਾਂ ਜਿਹੜੇ ਸਾਡੇ ਬਜ਼ੁਰਗ ਸੀਗੇ ਉਹ ਪਿੰਡ ਦੇ ਵਿਚਾਲੇ ਲਿਜਾ ਕੇ ਗੱਡਾ ਖੜਾ ਲੈਂਦੇ ਵੀ ਜਿਹਨੂੰ ਫਸਲ ਭਾਈ ਜਿਹਦੇ ਨਹੀਂ ਹੋਏ ਦਾਣੇ, ਉਹ ਤੁਸੀਂ ਲੈ ਲਓ, ਵੀ ਬਾਅਦ ਚੋਂ ਜਦੋਂ ਤੁਹਾਡੇ ਦਾਣੇ ਹੋਏ ਵਿਆਜ ਵਾਂਗੂ ਥੋੜੇ ਘਣੇ ਵੱਧ ਦੇ ਕੇ ਮੋੜ ਦਿੰਦੇ ਹੁੰਦੇ ਸੀ। ਵੀ ਕਿਸੇ ਦਾ ਹੀ ਜਿਗਰਾ ਹੁੰਦਾ ਸੀ, ਕੋਈ ਦਿੰਦਾ ਸੀ ਬਈ, ਨਹੀਂ ਦਿੰਦਾ ਵੀ ਹੈ ਨਹੀਂ ਸੀਗਾ ਅਗਲਾ। ਤੇ ਹਰੇਕ ਨਾਲ ਧੱਕਾ ਵੀ ਨਹੀਂ ਸੀ, ਵੀ ਜਿਹੇ ਜਿਹੇ ਜਿਸੇ ਦੇ ਦਾਣੇ ਹੁੰਦੇ ਉਹੋ ਜਿਹੇ ਮੋੜ ਦਿੰਦੇ ਆ। ਅੱਜ ਸਾਨੂੰ ਉਹ ਬੰਦੇ ਬੈਠ ਕੇ ਗੱਲਾਂ ਕਰਦੇ ਵੀ ਤੁਹਾਡੇ ਬਜ਼ੁਰਗ ਇਹੋ ਜਿਹੇ ਸੀ, ਇੰਨੀਆਂ ਮਿਹਨਤਾਂ ਕਰਦੇ ਸੀ, ਐਂ ਕਰਕੇ ਤਾਂ ਆਪਾਂ ਨੂੰ ਖੁਸ਼ੀ ਹੁੰਦੀ ਆ ਬਈ ਇਹ ਗੱਲਾਂ ਸੁਣ ਕੇ, ਵੀ ਇਹ ਚੀਜ਼ਾਂ ਦਾ ਹੁਣ ਸਾਨੂੰ ਮਾਣ ਆਗਾ ਵੀ ਸਾਡੇ ਬਜ਼ੁਰਗਾਂ ਨੇ ਮਿਹਨਤਾਂ ਕਰੀਆਂ। ਹੁਣ ਸਾਡੇ ਬਾਪੂ ਹੁਣੀ, ਸਾਡੇ ਚਾਚੇ ਤਾਏ ਵੀ ਬਹੁਤ ਮਿਹਨਤਾਂ ਕਰਦੇ। ਦੇਖੋ ਹਰੀਆਂ ਭਰੀਆਂ ਫਸਲਾਂ ਖੜੀਆਂ ਨੇ ਬਈ, ਵੀ ਇਹ ਟੱਕ ਬਜ਼ੁਰਗਾਂ ਨੇ ਬਣਾ ਕੇ ਦਿੱਤੇ ਆ। ਇਸੇ ਲਈ ਆਪਾਂ ਅੱਜ ਅੰਬ ਦਾ ਬੂਟਾ ਲਾਇਆ। ਇਹ ਆਪਾਂ ਨੂੰ ਕੈਪਟਨ ਸਾਹਿਬ ਨੇ ਦਿੱਤਾ ਸੀ। ਕੈਪਟਨ ਸਾਹਿਬ ਨੇ ਆਪਾਂ ਨੂੰ ਇਹ ਸੁਣਾਈ ਸੀ ਕਵਿਤਾ, ਜਿਹੜੀ ਤੁਹਾਡੇ ਨਾਲ ਸਾਂਝੀ ਕਰੀ ਆ। ਜੇਕਰ ਸਾਡਾ ਚੈਨਲ ਤੁਹਾਨੂੰ ਵਧੀਆ ਲੱਗਦਾ, ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਕਮੈਂਟ ਤੇ ਸ਼ੇਅਰ ਜ਼ਰੂਰ ਕਰਕੇ ਦੱਸਿਆ ਕਰੋ ਬਈ ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗਦੀ ਆ। ਬਈ ਆਪਾਂ ਜਿਹੇ ਜਿਹਾ ਆਪਣੇ ਮਨ ਦੇ ਵਿੱਚ ਹੁੰਦੀ, ਆਪਾਂ ਉਹੋ ਜਿਹੀ ਗੱਲ ਨਾਲ ਵੀਡੀਓ ਪਾਉਣੇ ਰਹਿੰਦੇ ਆ। ਵੀ ਇਹ ਦੱਸਿਆ ਨੇ ਵੀ ਪੁਰਾਣੇ ਬਜ਼ੁਰਗਾਂ ਦੀਆਂ ਮਿਹਨਤਾਂ ਬਹੁਤ ਔਖੀਆਂ ਸੀ। ਤੇ ਅੱਜ ਦੇ ਟਾਈਮ ਆਪਾਂ ਨੂੰ ਕਹਿੰਦੇ ਫਸਲ ਆਉਂਦੀ ਆ, ਲੋਕ ਕਹਿੰਦੇ ਖੁਸ਼ੀ ਹੁੰਦੀ ਹੁੰਦੀ ਆ। ਅੱਗੇ ਲੋਕ ਕਾਹਨੂੰ ਇਦੂੰ ਵੱਧ ਖੁਸ਼ੀ ਹੁੰਦੀ ਸੀ ਨਾ, ਇਦੂੰ ਚੌਗਣੀ ਮਿਹਨਤ ਹੁੰਦੀ ਸੀ। ਕਹਿੰਦੇ ਮਹੀਨਾ ਮਹੀਨਾ ਘਰੇ ਦਾਣੇ ਢੋਣ ਨੂੰ ਲੱਗ ਜਾਂਦੇ ਸੀ। ਦੇਖ ਲਓ ਉਹਨਾਂ ਦੇ ਜਿਗਰੇ ਕਿੱਡੇ ਤਕੜੇ ਸੀ। ਅੱਜ ਦੇ ਟਾਈਮ ਆਪਾਂ ਆਥਣ ਨੂੰ ਵੱਢ ਕੇ ਫਸਲ ਵਿਹਲੇ ਹੋ ਜਾਂਦੇ ਆ। ਹੁਣ ਬਾਈ ਆਪਾਂ ਇੱਕ ਸਪਰੇਅ ਕਰੀ ਆ, ਹੁਣ ਗੇੜਾ ਮਾਰਨ ਹੀ ਆਉਣਾ ਇਕੱਲਾ ਪਾਣੀ ਵਾਸਤੇ ਫਸਲਾਂ ਤੇ, ਹੋਰ ਕੁਛ ਨਹੀਂ ਕਰਦੇ। ਵੀ ਬਜ਼ੁਰਗਾਂ ਦੇ ਜਿਗਰੇ ਸੀ ਜਿਨ੍ਹਾਂ ਨੇ ਕਮਾ ਕੇ ਜਾਇਦਾਦਾਂ ਦਿੱਤੀਆਂ ਨੇ, ਉਹਨਾਂ ਦੀਆਂ ਯਾਦਾਂ ਨੂੰ ਵੱਧ ਤੋਂ ਵੱਧ ਯਾਦ ਰੱਖੋ ਤੇ ਵੱਧ ਤੋਂ ਵੱਧ ਉਹਨਾਂ ਦੀਆਂ ਯਾਦ ਦੇ ਵਿੱਚ ਰੁੱਖ ਲਾਓ ਬਾਈ।